ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨਾਲ ਦਾ ਪਿੰਡ ਸਮਾਗ ਹੈ ਤੇ ਸਮਾਗ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮੌੜ ਦੇ ਨਾਲ ਦਾ ਪਿੰਡ ਠਾੜੇ ਤੇ ਵਾੜਾ ਦਰੱਕਾ ਹੈ। ਇਧਰੋਂ ਹਰੀਨੌ ਵੀ ਇਹਦੇ ਨੇੜ ਪਿੰਡ ਰਹਿ ਗਿਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਅੱਜ ਦੋ ਤਾਂ ਵਹਿੜਾਂ ਵਿਕਰੀ ਵਾਲੀਆਂ, ਇੱਕ ਗਾਂ ਵਿਕਰੀ ਵਾਲੀ ਹੈ। ਭਾਅ ਇਹਨਾਂ ਤਿੰਨਾਂ ਨਗ ਦੇ ਇਦਾਂ ਦਾ ਰਹੂਗਾ ਵੀ ਜਿਹਨੇ ਬਹੁਤ ਘੱਟ ਪੈਸੇ ਲਾਉਣੇ ਆ ਤੇ ਉਹਦੇ ਕੋਲ ਦੁੱਧ ਵੀ ਹੋ ਜਾਊਗਾ ਤੇ ਨਾਲ ਦੋ ਵੱਛੀਆਂ ਵੀ ਮਿਲ ਜਾਣਗੀਆਂ। ਪਰ ਇਹ ਕਲੀਅਰ ਗੱਲ ਆ ਵੀ ਜਿੱਦਾਂ ਦੀ ਪੇਮੈਂਟ ਇਨਵੈਸਟ ਕਰਦੇ ਹੋ, ਪਸ਼ੂ ਉਸ ਤਰੀਕੇ ਦਾ ਹੀ ਮਿਲਣਾ ਹੁੰਦਾ। ਸੋ ਆਓ ਬਾਈ ਤੋਂ ਜਾਣਕਾਰੀ ਲਈਏ। ਇੱਕ ਗਾਂ ਜਿਹੜੀ ਗੱਭਣ ਹੈ ਤੇ ਨਾਲ ਦੋ ਛੋਟੀਆਂ ਵੱਛੀਆਂ। ਸ਼ੁਰੂਆਤ ਕਰਦੇ ਹਾਂ ਆਪਾਂ ਦੋਸਤੋ ਗਾਂ ਵਾਲੇ ਪਾਸੇ ਤੋਂ, ਉਸ ਤੋਂ ਬਾਅਦ ਤੁਹਾਨੂੰ ਵੱਛੀਆਂ ਦਿਖਾ ਦਿਆਂਗੇ। ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਬਾਈ, ਵਪਾਰ ਦਾ ਕੰਮ ਆਪਣਾ ਚੱਲਦਾ ਨਾ?
ਹਾਂਜੀ।
ਗਾਵਾਂ ਤੇ ਵੱਛੀਆਂ ਲਿਆਉਂਦੇ ਰਹਿੰਦੇ ਹੋ, ਮੱਝਾਂ ਵੀ ਆ ਜਾਂਦੀਆਂ?
ਹਾਂ, ਮੱਝਾਂ ਵੀ ਆ ਜਾਂਦੀਆਂ ਵਿੱਚ ਜੀ।
ਗਾਂ ਜਿਹੜੀ ਅੱਜ ਆਪਾਂ ਦਿਖਾਵਾਂਗੇ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ?
ਇਹਦੇ ਜੀ ਬਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਬਾਈ ਨੂੰ।
ਹਾਂਜੀ।
ਅੱਜ ਤੇਰਾਂ ਤਰੀਕ ਆ, ਨੌ ਦਿਨ ਬਾਕੀ ਹੈ।
ਹਾਂਜੀ।
ਅੱਜ ਦਾ ਰੇਟ ਕੀ ਰਹੂਗਾ?
ਅੱਜ ਦਾ ਰੇਟ ਬਵੰਜਾ ਹਜ਼ਾਰ ਰੁਪਏ ਜੀ।
ਖੋਲ ਦੇ ਬਾਈ ਨੂੰ। ਦੋਸਤੋ, ਅੱਜ ਦਾ ਰੇਟ ਕਹਿਣ ਦਾ ਮਤਲਬ ਇਹ ਹੁੰਦਾ ਵੀ ਕਈ ਵਾਰ ਪਸ਼ੂ ਹੁਣ ਵੀਡੀਓ ਤੇ ਨਾ ਵਿਕੇ, ਤਿਆਰ ਵੱਧ ਹੋ ਜੇ, ਮੁੱਲ ਅਗਲਾ ਵਧਾ ਵੀ ਸਕਦਾ ਹੁੰਦਾ। ਬਾਕੀ ਬਵੰਜਾ ਹਜ਼ਾਰ ਇਹਦਾ ਰੇਟ ਹੈ। ਸੂਆ ਹਜੇ ਇਹਦੇ ਨੌ ਦਿਨ ਬਾਕੀ ਹੈ ਦੋਸਤੋ ਸੂਣ ਦੇ ਵਿੱਚ। ਬਵੰਜਾ ਹਜ਼ਾਰ 'ਚ ਗਾਂ ਜਿਹਨੂੰ ਜੱਚਦੀ ਹੈ ਤਾਂ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਰੰਗ ਰੂਪ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਿਆ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਢਾਂਚਾ ਦੋਨਾਂ ਸਾਈਡ ਤੋਂ ਦੇਖ ਲਓ। ਬਾਕੀ ਕੋਲੋਂ ਆ ਕੇ ਪਾਸ ਫਿਰ ਵੀ ਤੁਸੀਂ ਕਰਨੀ ਹੈ। ਸੋ ਇਹ ਤੁਹਾਨੂੰ ਗਾਂ ਪਹਿਲੇ ਨੰਬਰ ਤੇ ਦਿਖਾਉਣਾ, ਰੇਟ ਇਹਦਾ ਬਵੰਜਾ ਹਜ਼ਾਰ ਹੈ। ਹਵਾਨੇ ਦਾ ਰੁੱਖ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਦੋ ਵੱਛੀਆਂ ਵਿਕਰੀ ਵਾਲੀਆਂ ਬਈ। ਇਹ ਦੰਦੋਂ ਦੋਨੇ ਖੀਰੀਆਂ, ਰੇਟ ਇਹਨਾਂ ਦਾ ਕੀ ਰਹੂਗਾ ਬਾਈ?
ਖੀਰੀਆਂ ਜੀ। ਬੱਤੀ ਹਜ਼ਾਰ ਜੀ ਜੋੜੇ ਦਾ ਜੀ।
ਜੋੜੇ ਦਾ? ਦੋਸਤੋ ਚੁਰਾਸੀ ਹਜ਼ਾਰ ਤਿੰਨਾਂ ਨਗ ਦਾ ਰੇਟ ਬਾਈ ਨੇ ਰੱਖਿਆ। ਬਾਈ ਪਹਿਲਾਂ ਬੱਚਾ ਖੋਲੀ ਇਹਨੂੰ। ਬੱਤੀ ਹਜ਼ਾਰ ਚ ਦੋ ਵੱਛੀਆਂ ਹੈ ਤੇ ਬਵੰਜਾ ਹਜ਼ਾਰ ਚ ਇੱਕ ਗਾਂ ਹੈ। ਚੁਰਾਸੀ ਚੋਂ ਵੀ ਮਾਨਤਾਨ ਹੋਊਗਾ ਜਿਹੜਾ ਵੀਰ ਖਰੀਦਣਾ ਚਾਹੁੰਦਾ। ਵੱਛੀ ਸੋਹਣੀ ਆ ਦੋਸਤੋ, ਰੇਟ ਵੀ ਘੱਟ ਹੈ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਖਰੀਦ ਲਿਓ। ਲਿਆ ਬਾਈ ਵਾਪਸ। ਸੋ ਨਗ ਇਸ ਵੀਡੀਓ 'ਚ ਤਿੰਨ ਹੈ। ਇਹ ਵੱਛੀ ਪਹਿਲੇ ਨੰਬਰ ਤੇ ਦੇਖੋ, ਢਾਂਚਾ ਬਹੁਤ ਸੋਹਣਾ, ਸਾਂਭਣ ਦੀ ਲੋੜ ਹੈ, ਜਿਹੜਾ ਵੀਰ ਸੰਭਾਲ ਸਕਦਾ, ਚੰਗੀ ਗਾਂ ਬਣੂਗੀ। ਇਹਦੇ ਨਾਲ ਦੀ ਵੱਛੀ ਜਿਹੜੀ ਇਹ ਵੀ ਖੀਰੀ ਹੈ। ਦੰਦ ਇਹਦੇ ਆਪਾਂ ਬਈ ਇਹਦੇ ਦੰਦ ਪਹਿਲਾਂ ਦਿਖਾ ਦੇ, ਦੰਦ ਆਪਾਂ ਦੇਖ ਲੈਂਦੇ ਆ, ਬਾਕੀ ਰੇਟ ਤੁਹਾਨੂੰ ਦੱਸ ਹੀ ਚੁੱਕੇ ਆ। ਠੀਕ ਹੈ ਬਾਈ, ਓਕੇ। ਕੱਚੀ ਖੀਰੀ ਆ ਹਜੇ, ਦੰਦ ਸਿੱਟਦੀ ਵੀ ਨਹੀਂ ਦੋਸਤੋ, ਦੰਦ ਛੋਟੇ ਆ। ਲਿਆ। ਸੋ ਇਹਦਾ ਵੀ ਰੇਟ ਦੂਜੀ ਦੇ ਨਾਲ, ਇਹ ਜੋੜੇ ਦਾ ਰੇਟ ਬੱਤੀ ਹਜ਼ਾਰ ਹੈ। ਲਿਆ ਵੀਰੇ ਵਾਪਸ। ਬਾਕੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਇੱਥੋਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਹੈ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।